ਬਹੁਤ ਹੀ ਪਿਆਰੇ ਦੇਸ਼ ਵਾਸੀਓ, ਅੱਜ ਭਾਰਤ ਆਪਣਾ 78ਵਾਂ ਆਜ਼ਾਦੀ ਦਿਵਸ ਮਨਾ ਰਿਹਾ ਹੈ। ਆਜ਼ਾਦੀ ਕੋਈ ਫ੍ਰੀ ਨਹੀਂ ਹੈ। ਆਜ਼ਾਦੀ ਲਈ ਬਹੁਤ ਸਾਰੀਆਂ ਕੁਰਬਾਨੀਆਂ ਅਤੇ ਤਿਆਗ ਕਰਨੇ ਪੈਂਦੇ ਨੇ ਅਤੇ ਸਾਡੇ ਜਿਹੜੇ ਲੋਕ ਨੇ, ਭਾਰਤ ਦੇ ਜਿਹੜੇ ਵੰਸ਼ਜ ਨੇ, ਉਹਨਾਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਅਤੇ ਤਿਆਗ ਕੀਤੇ ਵੀ ਨੇ। ਅੱਜ ਭਾਰਤ ਦੀ ਸਥਿਤੀ ਜਿਹੜੀ ਹੈਗੀ ਹੈ, ਪੂਰੇ ਵਿਸ਼ਵ ਦੇ ਵਿੱਚ ਇੱਕ ਬੜੇ ਵਧੀਆ ਦੇਸ਼ ਦੇ ਤੌਰ 'ਤੇ ਉੱਭਰ ਰਹੀ ਹੈ। ਅਤੇ ਨਾਲ ਦੀ ਨਾਲ ਅਸੀਂ ਕੁਝ ਜਿਹੜੀਆਂ ਗੱਲਾਂ ਤੁਹਾਡੇ ਨਾਲ ਇਹ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ ਕਿ ਜਿਹੜਾ ਦੇਸ਼ ਭਗਤ ਸਿੰਘ ਦਾ ਸੁਪਨਾ ਸੀਗਾ, ਅਸੀਂ ਉਸ ਤਰ੍ਹਾਂ ਦਾ ਦੇਸ਼ ਵਿਕਸਿਤ ਨਹੀਂ ਕਰ ਸਕੇ। ਉਹਨਾਂ ਦੀ ਜਿਹੜੀ ਸੋਚ ਸੀ, ਉਸ ਤਰ੍ਹਾਂ ਦੀ ਅਸੀਂ ਭਾਰਤ ਦੇ ਵਿੱਚ ਉਸ ਤਰ੍ਹਾਂ ਦਾ ਜਿਹੜੀ ਕਹਿ ਲਓ ਕਾਨੂੰਨ ਵਿਵਸਥਾ, ਸੰਵਿਧਾਨਕ ਵਿਵਸਥਾ ਉਸ ਤਰ੍ਹਾਂ ਦੀ ਲਾਗੂ ਨਹੀਂ ਕਰ ਸਕੇ। ਇਸੇ ਤਰ੍ਹਾਂ ਊਧਮ ਸਿੰਘ, ਸਰਦਾਰ ਊਧਮ ਸਿੰਘ ਦਾ ਜੋ ਸੁਪਨਾ ਸੀ ਕਿ ਭਾਰਤ ਇਹੋ ਜਿਹਾ ਹੋਵੇ, ਉੱਥੇ ਵੀ ਕਿਤੇ ਨਾ ਕਿਤੇ ਕਮੀ ਰਹਿ ਗਈ ਹੈ। ਬਾਬਾ ਸਾਹਿਬ ਅੰਬੇਦਕਰ ਦੇ ਸੁਪਨਿਆਂ ਦਾ ਭਾਰਤ ਵੀ ਅਸੀਂ ਨਹੀਂ ਸਿਰਜ ਸਕੇ। ਬਾਬਾ ਸਾਹਿਬ ਨੇ ਬਹੁਤ ਸਾਰੇ ਜਿਹੜੇ ਗਰੀਬ ਨੇ, ਬਹੁਤ ਸਾਰੇ ਲੋਕ ਨੇ ਜਿਹੜੇ, ਉਹਨਾਂ ਨੂੰ ਅਧਿਕਾਰ ਅਤੇ ਕਾਨੂੰਨ ਜਿਹੜੇ ਉਹਨਾਂ ਲਈ ਬਣਾਏ ਸੀ, ਅੱਜ ਭਾਰਤੀ ਵਿਵਸਥਾ ਕਿਤੇ ਨਾ ਕਿਤੇ ਉਹਨਾਂ ਕਾਨੂੰਨਾਂ ਦਾ ਘਾਣ ਕਰਨ 'ਤੇ ਲੱਗੀ ਹੋਈ ਹੈ। ਦੇਖੋ, ਜੇਕਰ ਦੇਸ਼ ਵਾਸੀਆਂ ਦੇ ਵਿੱਚ ਹੀ ਆਪਣੇ ਨਾਗਰਿਕਾਂ ਪ੍ਰਤੀ, ਇੱਕ ਦੂਜੇ ਦੇ ਪ੍ਰਤੀ ਡਿਸਕ੍ਰਿਮੀਨੇਸ਼ਨ ਦੀ ਭਾਵਨਾ ਹੋਊਗੀ, ਉਹਨਾਂ ਪ੍ਰਤੀ ਜਿਹੜੇ ਹੀਣਤਾ ਦੀ ਭਾਵਨਾ ਹੋਊਗੀ, ਤਾਂ ਉਹਨਾਂ ਅੰਦਰ ਆਜ਼ਾਦੀ ਦੀ ਜਿਹੜੀ ਚਿਣਗ ਹੈ, ਆਜ਼ਾਦੀ ਪ੍ਰਤੀ ਉਹਨਾਂ ਪ੍ਰਤੀ ਕਿਵੇਂ ਉਤਸ਼ਾਹ ਪੈਦਾ ਹੋਊਗਾ? ਅੱਜ ਜ਼ਰੂਰਤ ਹੈ ਭਾਰਤ ਦਾ ਜਿਹੜਾ ਗਰੀਬ ਹੈ, ਮਜ਼ਦੂਰ ਹੈ, ਜਿਹੜਾ ਵਿਸ਼ੇਸ਼ ਕਰਕੇ ਨੀਵੀਆਂ ਸ਼੍ਰੇਣੀਆਂ ਨੇ, ਨੀਵੀਆਂ ਜਿਹੜੀਆਂ ਜਾਤਾਂ ਨੇ, ਉਹਨਾਂ ਨੂੰ ਹੋਰ ਅਪਲਿਫਟ ਕਰਨ ਦੀ, ਉਹਨਾਂ ਲਈ ਹੋਰ ਨਵੇਂ ਕਾਨੂੰਨ ਬਣਾਉਣ ਦੀ, ਉਹਨਾਂ ਦੇ ਅੰਦਰ ਵੀ ਆਜ਼ਾਦੀ ਦਾ ਜਜ਼ਬਾ ਭਰਨ ਦੇ ਲਈ, ਉਹਨਾਂ ਦੀ ਨਾ ਕਿਤੇ ਕਹਿ ਲਓ ਕਿ ਕੋਰਟ ਕਚਹਿਰੀਆਂ, ਥਾਣੇ ਜਾਂ ਕਿਸੇ ਵੀ ਤਰ੍ਹਾਂ ਦੇ ਉਹਨਾਂ ਦੇ ਨਾਲ ਜੋ ਵੀ ਅਸੀਂ ਨਿੱਤ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ, ਉਹਨਾਂ ਦੇ ਨਾਲ ਜੋ ਵੀ ਵਿਤਕਰਾ ਹੋ ਰਿਹਾ ਹੈ, ਅੱਜ ਉਹਨੂੰ ਵਿਤਕਰੇ ਨੂੰ ਰੋਕਣ ਦੀ ਲੋੜ ਹੈ। ਸੰਵਿਧਾਨ ਨੂੰ ਬਦਲਣ ਦੀ ਲੋੜ ਨਹੀਂ। ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਵੱਲੋਂ ਪਹਿਲਾਂ ਹੀ ਬਹੁਤ ਵਧੀਆ ਢੰਗ ਦੇ ਨਾਲ ਸਾਰੇ ਹੀ ਲੋਕਾਂ ਦੇ ਅਧਿਕਾਰਾਂ ਨੂੰ ਮੁੱਖ ਰੱਖ ਕੇ ਲਿਖਿਆ ਗਿਆ ਹੈ। ਉਹਨੂੰ ਹੋਰ ਮਜ਼ਬੂਤ ਕਰਨ ਦੀ ਜ਼ਰੂਰਤ ਹੈ। ਸੋ ਇੱਕ ਵਾਰ ਫੇਰ ਤੋਂ ਅਸੀਂ ਇਹ ਚਾਹਾਂਗੇ ਭਾਰਤ ਸਰਕਾਰ ਤੋਂ ਕਿ ਜਿਹੜੇ ਉੱਥੇ ਸਰਕਾਰਾਂ ਜਿਹੜੀਆਂ ਚਲਾ ਰਹੇ ਨੇ, ਚਾਹੇ ਸਟੇਟ ਸਰਕਾਰ ਹੈ, ਚਾਹੇ ਸੈਂਟਰ ਸਰਕਾਰ ਹੈ, ਉਹ ਗਰੀਬਾਂ ਦੀ, ਮਜ਼ਦੂਰਾਂ ਦੀ, ਉਹਨਾਂ ਦੇ ਅਧਿਕਾਰਾਂ ਦੀ ਰੱਖਿਆ ਕਰੇ, ਉਹਨਾਂ ਨੂੰ ਵੱਧ ਤੋਂ ਵੱਧ ਸ਼ਕਤੀਸ਼ਾਲੀ ਬਣਾਵੇ। ਇਸ ਵੀਡੀਓ ਨੂੰ, ਮੇਰੇ ਇਸ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਅਤੇ ਇੱਕ ਵਾਰ ਫੇਰ ਤੋਂ ਪੂਰੇ ਭਾਰਤ ਵਾਸੀਆਂ ਨੂੰ, ਵਿਸ਼ਵ ਵਿੱਚ ਵਸਦੇ ਭਾਰਤ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।